ਕਿਉਂਕਿ ਇਹ ਜਿਹੜਾ ਲੈਂਟਰ ਹੈ ਨਾ, ਬਹੁਤ ਵੱਡਾ ਲੈਂਟਰ। ਇਹ ਲੈਂਟਰ ਬਾਈ ਜੀ ਕਿੰਨੇ ਫੁੱਟ ਦਾ ਇਹ?
ਇਹ ਤਕਰੀਬਨ 1500 ਫੁੱਟ ਏਰੀਆ ਜੀ।
1500 ਫੁੱਟ ਏਰੀਆ।
ਹਾਂਜੀ।
ਇਹ ਜਿਹੜਾ ਥੱਲੇ ਤੀਰਾਂ ਤੇ ਕੀ ਦਿੱਕਤ ਆ ਰਹੀ ਥੱਲੇ ਤੁਹਾਨੂੰ?
ਥੱਲੇ ਦਿੱਕਤ ਆ ਜੀ ਸਾਨੂੰ ਇਹ ਆ ਰਹੀ ਸੀ ਵੀ ਥੱਲੇ ਜਗ੍ਹਾ ਥੋੜੀ ਸੀਗੀ। ਸਾਡਾ ਇੱਥੇ ਮਹਾਰਾਜ ਪ੍ਰਕਾਸ਼ ਉੱਪਰ ਕਰਵਾਇਆ ਕਰਾਂਗੇ ਅਸੀਂ ਜਦੋਂ ਸ੍ਰੀ ਗੁਰੂ ਰਵਿਦਾਸ ਭਗਤ ਦਾ ਜਨਮ ਦਿਹਾੜਾ ਆ ਰਹੇ ਨੇ, ਉਸ ਟਾਈਮ ਅਸੀਂ ਉੱਪਰ ਮਹਾਰਾਜ ਪ੍ਰਕਾਸ਼ ਕਰਾ ਕੇ ਉੱਥੇ ਭੋਗ ਪਾਇਆ ਕਰਾਂਗੇ ਜੀ ਅਖੰਡ ਪਾਠ ਸਾਹਿਬ ਦਾ।
ਬਿਲਕੁਲ ਬਿਲਕੁਲ ਬਿਲਕੁਲ। ਜਿਹੜੀ ਹਾਂ, ਜੀਰਕ ਪਿੰਡ ਵਿਖੇ ਪਹੁੰਚੇ ਆ, ਭਗਤ ਰਵਿਦਾਸ ਜੀ ਜੋ ਧਰਮਸ਼ਾਲਾ।
ਪਹਿਲਾਂ ਤਾਂ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂ ਸਾਨੂੰ ਉਹਨਾਂ ਨੇ 7,02,000 ਰੁਪਏ ਦੀ ਗ੍ਰਾਂਟ ਦਿੱਤੀ।
ਓਕੇ, ਠੀਕ ਆ।
ਇਹਦੇ ਨਾਲ ਜੀ ਅਸੀਂ ਤੁਹਾਡੀ ਜਗ੍ਹਾ ਜਿਹੜੀ ਐਸਸੀ ਧਰਮਸ਼ਾਲਾ ਦੀ ਜਗ੍ਹਾ ਥੋੜੀ ਜਿਹੀ ਅਸੀਂ ਉੱਪਰ ਪੋਰਸ਼ਨ ਬਣਾ ਕੇ ਨਵਾਂ, ਉਹਦੇ ਵਿੱਚ ਜੀ ਅਸੀਂ ਮਹਾਰਾਜ ਪ੍ਰਕਾਸ਼ ਕਰਾਇਆ ਕਰਨਾ ਜਦੋਂ ਸ੍ਰੀ ਗੁਰੂ ਰਵਿਦਾਸ ਭਗਤ ਦਾ ਜਨਮ ਦਿਹਾੜਾ ਮਨਾਉਣਾ, ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨਾ।
ਹੂੰ ਹੂੰ ਹੂੰ
ਉਸ ਤੋਂ ਲਹਿਦਾ ਜਿਹੜੇ ਹੋਰ ਵੀ ਲੋਕਾਂ ਦੇ ਕੋਈ ਕੰਮ ਨੇ, ਵਿਆਹ ਸ਼ਾਦੀ ਜਾਂ ਖੁਸ਼ੀ ਗਮੀ ਨੇ, ਇੱਥੇ ਹੋਰ ਆਪ ਦਾ ਵਰਤ ਸਕਦਾ ਜੀ, ਆਪ ਦਾ ਕੰਮਕਾਰ ਕਰ ਸਕਦੇ ਨੇ।
ਬਿਲਕੁਲ ਬਿਲਕੁਲ।
ਬਾਕੀ ਸਾਡੀ ਸਾਰੀ ਪੰਚਾਇਤ ਸਹਿਯੋਗ ਦੇ ਰਹੀ ਆ ਬਹੁਤ ਵੱਧ ਤੋਂ ਵੱਧ, ਉਹਦੀ ਬਦੌਲਤ ਹੀ ਇਹ ਕੰਮ ਹੋ ਰਿਹਾ ਜੀ।
ਕਿਉਂਕਿ ਠੀਕ, ਬਿਲਕੁਲ ਜੀ, ਬਿਲਕੁਲ ਬਿਲਕੁਲ। ਕਿਉਂਕਿ ਹਾਂ,
ਕੋਈ ਸਾਡਾ ਪਿੰਡ ਨਗਰ ਸਾਰਾ ਇਕਜੁੱਟ ਹੋਇਆ ਹੋਇਆ ਹਰੇਕ ਕੰਮ ਦੇ ਵਿਕਾਸ ਲਈ, ਕਾਹੇ ਤੋਂ ਕੰਮਾਂ ਲਈ
ਵਿਕਾਸ ਪਹਿਲਾਂ ਹੋਣਾ ਚਾਹੀਦਾ ਹੈ ਨਾ। ਵਿਕਾਸ ਪੱਖੋਂ ਕੋਈ ਵੀ ਚੀਜ਼ ਪਿਛੜੀ ਨਹੀਂ ਚਾਹੀਦੀ।
ਨਹੀਂ ਜੀ। ਸਾਡੇ ਛੱਪੜ ਦੀ ਹੈਗੀ ਆ, ਛੱਪੜ ਦੇ ਵਿੱਚ ਮੇਨ ਬਹੁਤ ਵੱਡਾ ਹੀ ਮਸਲਾ ਹੈਗਾ, ਸਾਡੇ ਛੱਪੜ ਦੇ ਘਰਾਂ 'ਚ ਪਾਣੀ ਆ ਵੜਦਾ, ਉਹਦਾ ਛੱਪੜ ਦਾ ਹੱਲ ਕੀਤਾ ਜਾਵੇ।
ਛੱਪੜ ਦਾ ਬਾਈ ਜੀ ਕੀ ਮੁੱਦਾ?
ਉਹਦੇ 'ਚ ਪਾਣੀ, ਬਾਰਿਸ਼ ਦਾ ਪਾਣੀ ਓਵਰਫਲੋ ਹੋ ਕੇ ਜੀ ਘਰਾਂ ਦੇ ਵਿੱਚ ਆ ਵੜਦਾ ਸੀ, ਗਰੀਬ ਘਰਾਂ ਦੇ ਵਿੱਚ ਆ ਵੜਦਾ, ਗਲੀਆਂ ਨਾਲੀਆਂ ਸਾਰੀ ਬਲੌਕ ਆ ਜਾਂਦੀ ਆ।
ਓਕੇ, ਤੁਸੀਂ ਉਹਦੇ ਬਾਰੇ ਕੀ ਚਾਹੁੰਦੇ ਹੋ?
ਅਸੀਂ ਕਹਿੰਦੇ ਵੀ ਛੱਪੜ ਦਾ ਪਾਣੀ ਦੀ ਨਿਕਾਸੀ ਕਰਕੇ ਗੰਦੇ ਪਾਣੀ ਦੀ ਉਸ ਨੂੰ ਵਿੱਚੋਂ ਗਾਂਧ ਕੱਢੀ ਜਾਵੇ।
ਓਕੇ, ਠੀਕ ਆ,
ਗਾਂਧ ਕੱਢਣ ਦੇ ਨਾਲ 20-25 ਸਾਲ ਲੰਘ ਜਾਣਗੇ, ਜਾਂ ਫਿਰ ਉਸਦਾ ਕੋਈ ਸਰਕਾਰ ਹੋਰ ਉਪਰਾਲਾ ਕਰੇ ਵੀ ਕਿਸੇ ਬਾਹਰ ਕਿਸੇ ਆਪਣੇ ਆਹ ਜਿਵੇਂ ਹੁੰਦੇ ਨੇ ਕਿ ਨਾ ਸੈਂਫਲਾਂ ਵਗੈਰਾ, ਉਹਦੇ ਵਿੱਚ ਪਾਉਣ ਦੀ ਕਰਦੀ।
ਮੈਂ ਸਮਝ ਗਿਆ।
ਮੇਨ ਪ੍ਰੋਬਲਮ ਛੱਪੜ ਦੀ ਆ, ਛੱਪੜ ਦਾ ਹੱਲ ਹੋਵੇ ਸਾਡੇ ਪਿੰਡ ਦਾ ਗੰਦ ਨਿਕਲ ਗਿਆ ਜੀ।
ਬਾਈ ਜੀ, ਤਕਰੀਬਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹਰ ਇੱਕ 100 ਚੋਂ 90% ਛੱਪੜਾਂ ਦੀ ਉਹ ਪ੍ਰੋਬਲਮ ਆ। ਕਿਸੇ ਪਿੰਡ 'ਚ ਚਲੇ ਜਾਓ ਤੁਸੀਂ, ਕਿਸੇ ਪਾਸੇ ਚਲੇ ਜਾਓ, ਪਾਣੀ ਦੀ ਪ੍ਰੋਬਲਮ ਆ।
ਜੀ।
ਕਿਉਂਕਿ ਪਾਣੀ ਹੁਣ ਇੱਕ ਅਸੀਂ ਇਹ ਮੂਲੀ ਪਾਣੀ ਨਾ ਹੁਣ ਤੇਲ ਦਾ ਜਿਹੜਾ ਹੋਇਆ ਨਾ ਵੀ ਤੇਲ ਦੀ ਸ਼ਾਰਟੇਜ ਹੋ ਗਈ, ਕਿੰਨੇ ਲੋਕ ਤਕਲੀਫਾਂ ਦੇ। ਜਿਸ ਦਿਨ ਪਾਣੀ ਦੀ ਸ਼ਾਰਟੇਜ ਹੋਣੀ ਆ ਫਿਰ ਦੇਖੋ ਤੁਸੀਂ ਕੀ ਕਰੋਗੇ, ਕਿਉਂਕਿ ਅਸੀਂ ਪਾਣੀ ਬਾਰੇ ਵੀ ਜ਼ਰੂਰ ਧਿਆਨ ਕਰਦੇ ਹਾਂ ਵੀ ਪਾਣੀ
ਪਤਾ ਬਿਲਕੁਲ ਜੀ। ਅਸੀਂ ਲੋਕਾਂ ਨੂੰ ਜੀ ਮੀਟਿੰਗਾਂ ਕਰਕੇ ਵੀ ਦੱਸਦੇ ਆ ਵੀ ਪਾਣੀ ਨੂੰ ਉਨਾ ਹੀ ਫੁੱਲ ਵਰਤੋ ਜਿੰਨੀ ਲੋੜ ਆ, ਟੂਟੀਆਂ ਲਾ ਕੇ ਰੱਖੋ, ਸਰਕਾਰੀ ਟੂਟੀਆਂ ਲਾ ਕੇ ਰੱਖਣ, ਪਰ ਲੋਕ ਨਹੀਂ ਇਹ ਕਰਦੇ।
ਬਿਲਕੁਲ ਬਿਲਕੁਲ ਪਾਣੀ ਦੀ ਵੀ ਬਚਾਅ ਕਰੋ, ਹਨਾ। ਹਾਂ, ਸਰਕਾਰੀ ਟੂਟੀਆਂ ਜੇ ਕਿਸੇ ਦੇ ਨਹੀਂ ਵੀ ਲੱਗੀ ਹੋਈ ਤੁਸੀਂ ਲਵਾਓ ਉਹਨੂੰ ਕੋਸ਼ਿਸ਼ ਕਰਕੇ, ਹਨਾ।
ਹਾਂਜੀ, ਅਸੀਂ ਪਹਿਲਾਂ ਵੀ ਇੱਕ ਦੋ ਵਾਰੀ ਜੀ ਆਪ ਵੀ ਜਾ ਕੇ ਲਾਈਆਂ ਨੇ, ਪਰ ਲੋਕ ਨਹੀਂ ਗੌਰ ਕਰਦੇ, ਪਰ ਅਸੀਂ ਆਪ ਵੀ ਕੋਸ਼ਿਸ਼ ਕਰਦੇ ਆ ਵੀ ਪਾਣੀ ਦੀ।
ਬਾਈ ਜੀ ਗੱਲ ਇਹ ਹੁੰਦੀ ਆ ਵੀ ਜਿਹੜੇ ਬੰਦੇ ਨੇ ਸੱਜਣ ਨੇ ਖਿਆਲ ਨਹੀਂ ਕਰਨਾ ਉਹਨੂੰ ਪਾਣੀ ਬਾਰੇ ਨਹੀਂ, ਇਹ ਜਿੱਦਣ ਪ੍ਰੋਬਲਮ ਪਈ ਤਾਂ ਆਪਾਂ ਨੂੰ ਸਾਰਿਆਂ ਨੂੰ ਪੈਣੀ ਆ, ਉਹ ਸੱਜਣ ਨੂੰ ਨਹੀਂ ਪੈਣੀ ਗੱਲ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਭਗਵੰਤ ਮਾਨ ਸਰਕਾਰ ਦਾ ਤੇ ਸਾਡੇ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਮਨਮਿੰਦਰ ਸਿੰਘ ਗਿਆਸਪੁਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਨੂੰ ਪਹਿਲੀ ਝਾਟੀ ਪਹਿਲੇ ਸਾਲ ਹੀ ਜੋ ਵਾਅਦਾ ਕੀਤਾ ਸੀ ਸਾਡੀ ਗੁਰੂ ਰਵਿਦਾਸ ਧਰਮਸ਼ਾਲਾ ਦਾ, ਖੁੱਲ੍ਹੇ ਗੱਫੇ ਦਿੱਤੇ। ਉਹਨਾਂ ਨੇ ਕਿਹਾ ਵੀ ਜੋ ਕੁਛ ਕਰਨਾ ਤੁਸੀਂ ਖੁੱਲ੍ਹੇ ਦਿਲ ਨਾਲ ਕਰੋ, ਤੁਹਾਨੂੰ ਹੋਰ ਵੀ ਵੱਧ ਤੋਂ ਵੱਧ ਗ੍ਰਾਂਟਾਂ ਦੇਵਾਂਗੇ। ਇਹ ਸਾਡੇ ਹਲਕੇ ਨੂੰ ਮਾਣ ਆ ਕਿ ਸਾਨੂੰ ਇਹੋ ਜਿਹੇ ਇਹ MLA ਮਿਲੇ ਨੇ। ਤੇ ਅੱਜ ਸਾਡਾ ਪਿੰਡ ਜੀਰਖ ਦੇ ਨਗਰ ਵਾਸੀ ਅਸੀਂ ਖੜ੍ਹੇ ਹਾਂ, ਸਾਰੇ ਇਸ ਨੂੰ ਖੁਸ਼ੀ ਮਹਿਸੂਸ ਕਰਦੇ ਹਾਂ। ਤੇ ਜਿੰਨੀਆਂ ਜੀ ਉਹਨਾਂ ਨੂੰ ਵੋਟਾਂ ਪਈਆਂ ਸੀ, ਉਹਨਾਂ ਨੇ ਸਾਨੂੰ ਪਹਿਲੇ ਸਾਲ ਹੀ ਉਹਦਾ ਮੁੱਲ ਮੋੜਨ ਦੀ ਕੋਸ਼ਿਸ਼ ਕੀਤੀ ਹੈ।
ਜਾਣੀ ਕਿ ਜੋ ਤੁਸੀਂ ਮੰਗਿਆ ਸੀ ਉਹ ਤੁਹਾਨੂੰ ਮਿਲ ਗਿਆ।
ਉਹਨਾਂ ਨੇ ਪਹਿਲੇ ਝੱਟੇ ਹੀ ਸਾਨੂੰ ਕਿਹਾ ਜਿਹੜਾ ਉਸ ਨਾਲ ਲੈ ਲਓ।
ਕਿੰਨੇ ਟਾਈਮ 'ਚ ਮਿਲਿਆ ਤੁਹਾਨੂੰ?
ਮੇਰੇ ਹਿਸਾਬ ਨਾਲ ਜੀ ਉਹਨਾਂ 4-5 ਮਹੀਨੇ ਬਾਅਦ ਹੀ ਸਾਨੂੰ 7 ਲੱਖ ਦੀ ਗ੍ਰਾਂਟ ਦਿੱਤੀ ਉਹਨਾਂ ਨੇ।
ਚਲੋ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਮਨੋਕਾਮਨਾ ਪੂਰੀਆਂ ਹੋਈਆਂ ਜਿਹੜੀਆਂ ਸਰਕਾਰ ਤੋਂ, ਨਹੀਂ ਤਾਂ ਕਈ ਸਰਕਾਰਾਂ ਦੇ ਜਨਮ ਲੰਘ ਜਾਂਦੇ ਨੇ, ਕਈ ਜਨਮਾਂ ਤੱਕ ਕੋਈ ਕਿਸੇ ਨੂੰ ਕਹਿ ਜਾਂਦੇ ਨੇ, ਵਾਅਦੇ ਕਰ ਜਾਂਦੇ ਨੇ, ਦਿੰਦੇ ਨਹੀਂ। ਪਰ ਇੱਕ ਇਹ ਪਹਿਲੀ ਸਰਕਾਰ ਆ ਝੱਟੋ ਝੱਟ ਆਮ ਬੰਦੇ ਦੇ, ਆਮ ਆਦਮੀ ਪਾਰਟੀ ਆ ਜਿਹੜੀ ਆਮ ਬੰਦੇ ਦੇ ਚੈੱਕ ਹੱਥ 'ਚ ਫੜਾਉਂਦੀ ਆ, ਇਹ ਅਹਿਸਾਸ ਜਿਹਾ ਕਰਾਉਂਦੀ ਆ। ਇਹ ਅਸੀਂ ਕਿਸੇ ਮੀਡੀਆ ਪਰਸਨ ਤੌਰ ਤੇ ਨਹੀਂ, ਅਸੀਂ ਬਾਹਰ ਪਿੰਡਾਂ 'ਚ ਜਾਂਦੇ ਆ, ਉੱਥੇ ਵੀ ਇਹੀ ਅਹਿਸਾਸ ਆ।
ਇਸ ਦਾ ਸਾਨੂੰ ਵੀਰ ਜੀ ਬਹੁਤਾ ਬੈਨੀਫਿਟ ਸਾਡੇ ਐਸਸੀ ਸਮਾਜ ਨੂੰ ਬਹੁਤ ਵੱਡਾ ਇਹਦਾ ਆਉਣ ਵਾਲੇ ਸਮੇਂ 'ਚ ਫਾਇਦਾ ਹੋਣਾ।
ਬਿਲਕੁਲ ਬਿਲਕੁਲ।
ਤੇ ਕਿਉਂਕਿ ਸਾਡੇ ਕੋਲੇ ਲੋਕਾਂ ਕੋਲੇ ਜਗ੍ਹਾ ਦੀ ਘਾਟ ਆ, ਜਗ੍ਹਾ ਦੀ ਘਾਟ ਕਾਰਨ ਅਸੀਂ ਖੁਸ਼ੀ ਗਮੀ ਦੇ ਕੋਈ ਪ੍ਰੋਗਰਾਮ ਸਾਨੂੰ ਕੋਈ ਸੜਕ 'ਤੇ ਟੈਂਟ ਲਾਉਣਾ ਪੈਂਦਾ ਕਿਤੇ ਹੋਰ, ਇਸ ਲਈ ਇਸ ਨੂੰ ਇਹ ਜਿਹੜੀ ਜਗ੍ਹਾ ਵਾ ਇਹ ਸਾਡੇ ਆਉਣ ਵਾਲੇ ਫਿਊਚਰ ਵਾਸਤੇ ਬਹੁਤ ਹੀ ਵਧੀਆ, ਸਾਨੂੰ ਵਧੀਆ ਬਣੂਗੀ, ਲੋਕ ਇਹਦਾ ਬਹੁਤ ਹੀ ਫਾਇਦਾ ਚੁੱਕਣਗੇ।
ਇਹ ਕੋਈ ਜ਼ਿੰਦਗੀ 'ਚ ਬਦਲਾਅ ਹੁੰਦਾ ਦੇਖਿਆ?
ਨਾ, ਜ਼ਿੰਦਗੀ 'ਚ ਬਦਲਾਅ ਹੈ, ਇਹ ਵੱਡੇ ਬਦਲਾਅ ਕੀ ਹੁੰਦੇ ਨੇ ਜੀ।
ਬਿਲਕੁਲ ਬਿਲਕੁਲ, ਮੈਂ ਇਹੀ ਗੱਲ ਤੁਹਾਡੇ ਕੋਲ ਸੁਣਨਾ ਚਾਹੁੰਦਾ ਸੀ, ਕਿਉਂਕਿ ਬਦਲਾਅ ਜਦੇ ਹੁੰਦਾ ਜਦੋਂ ਕੋਈ ਜ਼ਿੰਦਗੀ 'ਚ ਨਵਾਂ ਮੋੜ ਆਉਂਦਾ, ਕਿਉਂਕਿ ਨਵੇਂ ਬਿਨਾਂ ਕਹੇ ਤੇ ਕੋਈ ਚੀਜ਼ਾਂ ਮਿਲ ਜਾਣ, ਨਹੀਂ ਤਾਂ ਜੁੱਤੀਆਂ ਘਸਾਉਂਦੇ ਰਹਿ ਜਾਂਦੇ ਸੀ, ਗੱਡੀਆਂ ਭਜਾਉਂਦੇ ਰਹਿ ਜਾਂਦੇ ਸੀ, ਲੀਡਰ ਬਾਏ ਬਾਏ ਕਰਕੇ ਚਲੇ ਜਾਂਦੇ ਸੀ। ਅੱਜ ਤੁਹਾਡੇ ਕੋਲ ਲੀਡਰ ਆ ਕੇ ਕਹਿੰਦਾ ਵੀ ਸਾਨੂੰ ਕੰਮ ਦੱਸੋ, ਠੀਕ ਹੈ ਨਾ? ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਜੀ ਸਾਡੇ ਲਈ ਬਹੁਤ ਬਹੁਤ ਵਧੀਆ ਸਰਕਾਰ ਆਈ ਹੈ।
ਹੂੰ
ਹਾਂਜੀ, ਤੇ ਲੋਕਾਂ ਦੇ ਨਾਲ ਮੇਲ ਮਿਲਾਪ ਨਾਲ ਚੱਲਦੀ ਹੈ।
ਹੂੰ ਨਹੀਂ, ਕਈ ਲੋਕ ਕਹੀ ਜਾਂਦੇ ਨੇ ਬਦਲਾਅ ਆਇਆ, ਪਤਾ ਨਹੀਂ ਕਿੱਥੇ ਆ ਬਦਲਾਅ।
ਹਾਂਜੀ, ਤੇ
ਹੁਣ ਤੁਸੀਂ ਅੱਜ ਦੱਸਿਆ ਵੀ ਬਦਲਾਅ ਆ, ਵੀ ਤੁਸੀਂ ਦੱਸਿਆ ਵੀ ਅੱਜ ਬਦਲਾਅ ਆਹ ਚੀਜ਼ ਦਾ ਦੱਸਿਆ ਵੀ ਆਹ ਬਦਲਾਅ।
ਹਾਂਜੀ,
ਸਹੀ ਗੱਲ ਆ?
ਹਾਂ ਹੈ ਜੀ, ਸਹੀ ਹੈ ਜੀ, ਸਹੀ ਹੈ।
ਸਹੀ ਗੱਲ ਆ? ਠੀਕ ਆ, ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ।
ਗੁਰਮੇਲ ਸਿੰਘ।
ਗੁਰਮੇਲ ਸਿੰਘ ਜੀ, ਠੀਕ ਠਾਕ ਹੋ?
ਬਿਲਕੁਲ ਠੀਕ।
ਠੰਡ ਤੋਂ ਬਚੇ ਹੋਏ ਹੋ?
ਹਾਂਜੀ ਹਾਂ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ, ਅੱਜ ਤੁਹਾਡੇ ਪਿੰਡ ਆਏ ਆ ਇੱਥੇ?
ਮੈਸੇਜ ਇਹੀ ਆ ਜੀ, ਇਹ ਇਸੇ ਤਰ੍ਹਾਂ ਕੰਮ ਚੱਲਦੇ ਰਹਿਣ, ਗਰਾਂਟਾਂ ਆਉਂਦੀਆਂ ਰਹਿਣ, ਕੰਮ ਅਸੀਂ ਕਰੀ ਜਾਈਏ ਪਿੰਡ ਦੇ।
ਬਿਲਕੁਲ, ਹਾਂ ਹਾਂ, ਬਿਲਕੁਲ ਬਿਲਕੁਲ, ਹਾਂ।
ਠੀਕ ਹੈ ਜੀ।
ਸੋਨਿਹਾ। ਸੋਨਿਹਾ।
ਆਹ ਲਓ ਜੀ, ਸਾਡੇ ਵੀਰ ਲੈਂਟਰ ਵਾਲੇ, ਇਹਨਾਂ ਦਾ ਬਹੁਤ ਧੰਨਵਾਦ ਜਿਹੜੇ ਇੰਨੀ ਮਿਹਨਤ ਕਰ ਰਹੇ ਨੇ ਵਿਚਾਰੇ ਠੰਡ ਦੇ ਵਿੱਚ। ਨਾਲ ਸਾਡੇ ਮਿਸਤਰੀਆਂ ਦਾ ਧੰਨਵਾਦ ਜਿਨ੍ਹਾਂ ਨੇ ਐਡਾ ਉਪਰਾਲਾ ਕਰਿਆ। ਸਭ ਤੋਂ ਵੱਡਾ ਧੰਨਵਾਦ ਸਾਡੇ ਵੀਰ ਦਾ, ਦਲਜੀਤ ਦਾ, ਜਿਨ੍ਹਾਂ ਨੇ ਐਡਾ ਉਪਰਾਲਾ ਕਰਿਆ ਪਿੰਡ ਦੇ ਵਿੱਚ। ਇਹ ਜਗ੍ਹਾ ਮੁਕੰਮਲ ਹੋ ਰਹੀ ਅੱਜ। ਸਾਰੇ ਵੀਰਾਂ ਦਾ, ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਆ। ਸਭ ਤੋਂ ਵੱਡਾ ਧੰਨਵਾਦ ਗਿਆਸਪੁਰਾ ਜੀ ਦਾ, ਜਿਨ੍ਹਾਂ ਨੇ ਪੈਸੇ ਪਾ ਕੇ ਇਹ ਕੰਮ ਸਿਰੇ ਕੀਤਾ, ਕਾਰਜ ਨੂੰ ਸਿਰੇ ਚਾੜਿਆ।